ਵੀ ਅੱਡ ਅੱਡ ਨਿਹੱਥੇ ਬੰਦਿਆਂ ਦੇ ਉੱਤੇ ਸਰੇ ਬਾਜ਼ਾਰ ਤਲਵਾਰਾਂ ਤੇ ਬਰਛਿਆਂ ਤੇ ਡਾਂਗਾਂ ਦੇ ਨਾਲ ਜਾਨਲੇਵਾ ਹਮਲਾ ਹੋਇਆ। ਤੇ ਇਕੱਲਾ ਲੁਧਿਆਣੇ ਆ ਮੌੜ ਮੰਡੀ ਦਾ ਮਸਲਾ ਨਹੀਂ ਆ, ਅੱਜ ਹਰੇਕ ਸ਼ਹਿਰ ਦੇ ਅੰਦਰ ਇਸੇ ਤਰ੍ਹਾਂ ਸਾਰਾ ਪੰਜਾਬ ਹੀ ਅੱਜ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਿਹਾ। ਕੋਈ ਵੀ ਆਪਣੇ ਘਰਾਂ 'ਚ ਬੈਠੇ ਵੀ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦੇ। ਸਾਡੀ ਮਾਤਾਵਾਂ, ਭੈਣਾਂ, ਬੀਬੀਆਂ ਦੇ ਕੋਈ ਬਾਲੀਆਂ ਖੋਹ ਕੇ ਲੈ ਕੇ ਜਾ ਰਿਹਾ, ਕੋਈ ਪਰਸ ਖੋਹ ਕੇ ਲੈ ਕੇ ਜਾਂਦਾ ਹੈ, ਜੇਲ੍ਹਾਂ 'ਚੋਂ ਧਮਕੀਆਂ ਦੇ ਫੋਨ ਆ ਰਹੇ ਹੈ, ਫਿਰੌਤੀਆਂ ਲਈ ਜਾ ਰਹੀਆਂ, ਨਸ਼ਾ ਵਿਕ ਰਿਹਾ। ਖੁਦ ਭਗਵੰਤ ਮਾਨ ਜੀ ਤੇ ਉਹਨਾਂ ਦੇ ਉਮੀਦਵਾਰ ਕਹਿ ਰਹੇ ਵੀ ਬੱਚੇ ਬੱਚੇ ਨੂੰ ਪਤਾ ਹੈ ਵੀ ਦੜਾ ਸੱਟਾ ਤੇ ਨਸ਼ਾ ਇੱਥੇ ਵਿਕਦਾ ਹੈ। ਕੱਲਾ ਜਲੰਧਰ ਵੈਸਟ ਦਾ ਮਸਲਾ ਨਹੀਂ, ਸਾਰੇ ਪੰਜਾਬ ਦੇ ਅੰਦਰ ਆਹੀ ਹਾਲ ਹੈ। ਤੇ ਇਸ ਵੋਟ ਦਾ ਜਿਹੜਾ ਸੰਬੰਧ ਹੈ ਸਾਥੀਓ, ਕੱਲੇ ਜਲੰਧਰ ਵੈਸਟ ਨਾਲ ਨਹੀਂ, ਆਹ ਸੁਨੇਹਾ ਇਸ ਨਲਾਇਕ ਸਰਕਾਰ ਨੂੰ ਲਾਉਣ ਦਾ ਮੌਕਾ ਹੈ। ਆ ਇੱਕ ਵੋਟ ਜਿਹੜਾ ਹੈ ਇਸ ਨਿਕੰਮੀ, ਨਲਾਇਕ ਤੇ ਗੈਰ ਜ਼ਿੰਮੇਵਾਰਾਨਾ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣ ਵਾਸਤੇ ਇੱਕ ਤੁਹਾਨੂੰ ਮੌਕਾ ਮਿਲਿਆ ਸਾਥੀਓ, ਕਿਉਂਕਿ ਆਹ ਸਰਕਾਰ ਬਿਲਕੁਲ ਫੇਲ ਸਾਬਤ ਹੋਈ ਹੈ। ਤੇ ਜਿਹੜੀ ਆਪੋਜੀਸ਼ਨ ਦਾ ਰੋਲ ਬਣਦਾ ਸੀ, ਉਹ ਆਪੋਜੀਸ਼ਨ ਪਾਰਟੀ ਦੇ ਭਾਈਵਾਲ ਬਣੀ ਬੈਠੀ ਹੈ। ਭਗਵੰਤ ਮਾਨ ਜੀ ਦੇ ਇੱਕ ਫੇਲ ਚੀਫ ਮਿਨਿਸਟਰ ਦੇ ਪੈਰਾਂ 'ਚ ਇੱਕ ਫੇਲ ਆਪੋਜੀਸ਼ਨ ਕਾਂਗਰਸ ਪਾਰਟੀ ਆਪਣੇ ਕਰਪਸ਼ਨ ਦੇ ਤੋਂ ਜਾਨ ਬਚਾਉਣ ਵਾਸਤੇ, ਆਪਣੇ ਰਿਸ਼ਵਤਾਂ ਤੋਂ ਜਾਨ ਬਚਾਉਣ ਦੇ ਕੇਸਾਂ ਤੋਂ ਬਚਣ ਵਾਸਤੇ ਉਹਨਾਂ ਦੇ ਪੈਰਾਂ 'ਚ ਡਿੱਗੇ ਪਏ ਹੈ। ਤੇ ਕਰਪਸ਼ਨ ਆਮ ਆਦਮੀ ਪਾਰਟੀ ਜਿਹੜੀ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੀ ਸੀ, ਹੁਣ ਕਰਪਸ਼ਨ ਦੇ ਜਿਹੜੇ ਇਲਜ਼ਾਮ ਹੈ ਖੁਦ ਮੁੱਖ ਮੰਤਰੀ ਦੇ ਚੁੱਲ੍ਹੇ ਤਾਈਂ ਪਹੁੰਚੇ ਖੜੇ ਹੈ। ਕਿਉਂਕਿ ਜਿਹੜੇ ਇਲਜ਼ਾਮ ਸ਼ੀਤਲ ਅੰਗੁਰਾਲ ਜੀ ਨੇ ਲਾਏ ਸੀਗੇ, ਤੇ ਮੈਂ ਸਮਝਦਾ ਵੀ ਮੁੱਖ ਮੰਤਰੀ ਸਾਹਿਬ ਨੂੰ ਬਣਦਾ ਸੀ ਵੀ ਉਹਨਾਂ ਦੀ ਜਾਂਚ ਕਰਾ ਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ, ਤਾਂ ਕਿ ਲੋਕਾਂ ਦੇ ਸਾਹਮਣੇ ਸਥਿਤੀ ਸਪਸ਼ਟ ਹੁੰਦੀ। ਨਹੀਂ ਕੀਤੇ। ਇਹਦੇ ਨਾਲ ਆਹੀ ਲੱਗਦਾ ਵੀ ਦਾਲ 'ਚ ਕੁਝ ਨਾ ਕੁਝ ਕਾਲਾ ਹੈ। ਤੇ ਸਾਥੀਓ, ਮੈਂ ਸਮਝਦਾ ਵੀ ਜਲੰਧਰ ਵੈਸਟ ਦੇ ਵੋਟਰਸ ਨੂੰ ਬੜਾ ਮੌਕਾ ਹੈ। ਕੱਲਾ ਜਲੰਧਰ ਵੈਸਟ ਦੀ ਸਫਾਈ ਜਾਂ ਸੀਵਰੇਜ ਦਾ ਮਸਲਾ ਨਹੀਂ, ਸਾਰੇ ਪੰਜਾਬ ਦਾ ਹੀ ਆਹੀ ਹਾਲ ਹੈ। ਢਾਈ ਸਾਲ ਕੰਮ ਨਹੀਂ ਕੀਤਾ ਸਰਕਾਰ ਨੇ। ਜੇ ਕੰਮ ਕੀਤਾ ਹੁੰਦਾ ਤਾਂ ਇਹਨਾਂ ਨੂੰ ਅੱਜ ਜੇਲ੍ਹਾਂ 'ਚੋਂ ਕਾਤਲ ਤੇ ਬਦਮਾਸ਼ ਛੁਡਾ ਕੇ ਲਿਆ ਕੇ ਆਉਣ ਦੀ ਕੀ ਲੋੜ ਸੀ? ਇਹ ਤਾਂ ਬਾਂਹ ਮਰੋੜ ਕੇ ਵੋਟ ਲੈਣਾ ਚਾਹੁੰਦੇ, ਲੋਕਾਂ ਨੂੰ ਡਰਾ ਕੇ ਵੋਟ ਮੰਗੀ ਜਾਂਦੇ ਆ। ਆਹ ਪੰਜਾਬ ਹੈ ਭਗਵੰਤ ਮਾਨ ਜੀ, ਇਸ ਕਿਸਮ ਦੀ ਆ ਤੁਹਾਡੀ ਸੋਚ ਜਿਹੜੀ ਹੈ ਲੋਕਾਂ ਨੇ ਬਰਦਾਸ਼ਤ ਨਹੀਂ ਕਰਨੀ, ਨਾ ਹੀ ਅਰਾਜਕਤਾ ਪੰਜਾਬ ਦੇ ਲੋਕਾਂ ਨੂੰ ਬਰਦਾਸ਼ਤ ਹੈ। ਇਸ ਕਰਕੇ ਆ ਜਿਹੜਾ ਮੌਕਾ ਸ਼ੀਤਲ ਅੰਗੁਰਾਲ ਨੇ ਇੱਕ ਮਿਡ ਟਰਮ ਦੇ ਅੰਦਰ ਆ ਜਿਹੜਾ ਪੋਲ ਆਇਆ ਹੈ, ਸ਼ੀਤਲ ਅੰਗੁਰਾਲ ਨੂੰ ਮੌਕਾ ਦਿਓ। ਤੇ ਸ਼ੀਤਲ ਅੰਗੁਰਾਲ ਦੇ ਰਾਹੀਂ ਇੱਕ ਗੱਲ ਪੰਜਾਬ ਦੇ ਲੋਕਾਂ ਨੇ ਵੀ ਸਮਝ ਲਈ, ਜਲੰਧਰ ਵੈਸਟ ਦੇ ਲੋਕ ਵੀ ਮਹਿਸੂਸ ਕਰ ਰਹੇ ਆ ਵੀ ਅਗਰ ਜਲੰਧਰ ਦਾ ਜਾਂ ਪੰਜਾਬ ਦੀ ਕੋਈ ਬਾਂਹ ਫੜ ਸਕਦਾ, ਇਕੱਲੀ ਬੀਜੇਪੀ ਪਾਰਟੀ ਹੀ ਹੈ ਜਿਹੜੀ ਪੰਜਾਬ ਦੀ ਬਾਂਹ ਫੜ ਸਕਦੀ ਹੈ। ਪੰਜਾਬ ਨੂੰ ਗੁੱਡ ਗਵਰਨੈਂਸ ਅਗਰ ਕੋਈ ਦੇ ਸਕਦੀ ਹੈ, ਸਟਰੋਂਗ ਲੀਡਰਸ਼ਿਪ ਬੀਜੇਪੀ ਦੀ ਹੀ ਦੇ ਸਕਦੀ ਹੈ। ਵੀ ਅੱਡ ਅੱਡ ਨਿਹੱਥੇ ਬੰਦਿਆਂ ਦੇ ਉੱਤੇ ਸਰੇ ਬਾਜ਼ਾਰ ਤਲਵਾਰਾਂ ਤੇ ਬਰਛਿਆਂ ਤੇ ਡਾਂਗਾਂ ਦੇ ਨਾਲ ਜਾਨਲੇਵਾ ਹਮਲਾ ਹੋਇਆ। ਤੇ ਇਕੱਲਾ ਲੁਧਿਆਣੇ ਆ ਮੌੜ ਮੰਡੀ ਦਾ ਮਸਲਾ ਨਹੀਂ ਆ, ਅੱਜ ਹਰੇਕ ਸ਼ਹਿਰ ਦੇ ਅੰਦਰ ਇਸੇ ਤਰ੍ਹਾਂ ਸਾਰਾ ਪੰਜਾਬ ਹੀ ਅੱਜ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਿਹਾ। ਕੋਈ ਵੀ ਆਪਣੇ ਘਰਾਂ 'ਚ ਬੈਠੇ ਵੀ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦੇ। ਸਾਡੀ ਮਾਤਾਵਾਂ, ਭੈਣਾਂ, ਬੀਬੀਆਂ ਦੇ ਕੋਈ ਬਾਲੀਆਂ ਖੋਹ ਕੇ ਲੈ ਕੇ ਜਾ ਰਿਹਾ, ਕੋਈ ਪਰਸ ਖੋਹ ਕੇ ਲੈ ਕੇ ਜਾਂਦਾ ਹੈ, ਜੇਲ੍ਹਾਂ 'ਚੋਂ ਧਮਕੀਆਂ ਦੇ ਫੋਨ ਆ ਰਹੇ ਹੈ, ਫਿਰੌਤੀਆਂ ਲਈ ਜਾ ਰਹੀਆਂ, ਨਸ਼ਾ ਵਿਕ ਰਿਹਾ। ਖੁਦ ਭਗਵੰਤ ਮਾਨ ਜੀ ਤੇ ਉਹਨਾਂ ਦੇ ਉਮੀਦਵਾਰ ਕਹਿ ਰਹੇ ਵੀ ਬੱਚੇ ਬੱਚੇ ਨੂੰ ਪਤਾ ਹੈ ਵੀ ਦੜਾ ਸੱਟਾ ਤੇ ਨਸ਼ਾ ਇੱਥੇ ਵਿਕਦਾ ਹੈ। ਕੱਲਾ ਜਲੰਧਰ ਵੈਸਟ ਦਾ ਮਸਲਾ ਨਹੀਂ, ਸਾਰੇ ਪੰਜਾਬ ਦੇ ਅੰਦਰ ਆਹੀ ਹਾਲ ਹੈ। ਤੇ ਇਸ ਵੋਟ ਦਾ ਜਿਹੜਾ ਸੰਬੰਧ ਹੈ ਸਾਥੀਓ, ਕੱਲੇ ਜਲੰਧਰ ਵੈਸਟ ਨਾਲ ਨਹੀਂ, ਆਹ ਸੁਨੇਹਾ ਇਸ ਨਲਾਇਕ ਸਰਕਾਰ ਨੂੰ ਲਾਉਣ ਦਾ ਮੌਕਾ ਹੈ। ਆ ਇੱਕ ਵੋਟ ਜਿਹੜਾ ਹੈ ਇਸ ਨਿਕੰਮੀ, ਨਲਾਇਕ ਤੇ ਗੈਰ ਜ਼ਿੰਮੇਵਾਰਾਨਾ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣ ਵਾਸਤੇ ਇੱਕ ਤੁਹਾਨੂੰ ਮੌਕਾ ਮਿਲਿਆ ਸਾਥੀਓ, ਕਿਉਂਕਿ ਆਹ ਸਰਕਾਰ ਬਿਲਕੁਲ ਫੇਲ ਸਾਬਤ ਹੋਈ ਹੈ। ਤੇ ਜਿਹੜੀ ਆਪੋਜੀਸ਼ਨ ਦਾ ਰੋਲ ਬਣਦਾ ਸੀ, ਉਹ ਆਪੋਜੀਸ਼ਨ ਪਾਰਟੀ ਦੇ ਭਾਈਵਾਲ ਬਣੀ ਬੈਠੀ ਹੈ। ਭਗਵੰਤ ਮਾਨ ਜੀ ਦੇ ਇੱਕ ਫੇਲ ਚੀਫ ਮਿਨਿਸਟਰ ਦੇ ਪੈਰਾਂ 'ਚ ਇੱਕ ਫੇਲ ਆਪੋਜੀਸ਼ਨ ਕਾਂਗਰਸ ਪਾਰਟੀ ਆਪਣੇ ਕਰਪਸ਼ਨ ਦੇ ਤੋਂ ਜਾਨ ਬਚਾਉਣ ਵਾਸਤੇ, ਆਪਣੇ ਰਿਸ਼ਵਤਾਂ ਤੋਂ ਜਾਨ ਬਚਾਉਣ ਦੇ ਕੇਸਾਂ ਤੋਂ ਬਚਣ ਵਾਸਤੇ ਉਹਨਾਂ ਦੇ ਪੈਰਾਂ 'ਚ ਡਿੱਗੇ ਪਏ ਹੈ। ਤੇ ਕਰਪਸ਼ਨ ਆਮ ਆਦਮੀ ਪਾਰਟੀ ਜਿਹੜੀ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੀ ਸੀ, ਹੁਣ ਕਰਪਸ਼ਨ ਦੇ ਜਿਹੜੇ ਇਲਜ਼ਾਮ ਹੈ ਖੁਦ ਮੁੱਖ ਮੰਤਰੀ ਦੇ ਚੁੱਲ੍ਹੇ ਤਾਈਂ ਪਹੁੰਚੇ ਖੜੇ ਹੈ। ਕਿਉਂਕਿ ਜਿਹੜੇ ਇਲਜ਼ਾਮ ਸ਼ੀਤਲ ਅੰਗੁਰਾਲ ਜੀ ਨੇ ਲਾਏ ਸੀਗੇ, ਤੇ ਮੈਂ ਸਮਝਦਾ ਵੀ ਮੁੱਖ ਮੰਤਰੀ ਸਾਹਿਬ ਨੂੰ ਬਣਦਾ ਸੀ ਵੀ ਉਹਨਾਂ ਦੀ ਜਾਂਚ ਕਰਾ ਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ, ਤਾਂ ਕਿ ਲੋਕਾਂ ਦੇ ਸਾਹਮਣੇ ਸਥਿਤੀ ਸਪਸ਼ਟ ਹੁੰਦੀ। ਨਹੀਂ ਕੀਤੇ। ਇਹਦੇ ਨਾਲ ਆਹੀ ਲੱਗਦਾ ਵੀ ਦਾਲ 'ਚ ਕੁਝ ਨਾ ਕੁਝ ਕਾਲਾ ਹੈ। ਤੇ ਸਾਥੀਓ, ਮੈਂ ਸਮਝਦਾ ਵੀ ਜਲੰਧਰ ਵੈਸਟ ਦੇ ਵੋਟਰਸ ਨੂੰ ਬੜਾ ਮੌਕਾ ਹੈ। ਕੱਲਾ ਜਲੰਧਰ ਵੈਸਟ ਦੀ ਸਫਾਈ ਜਾਂ ਸੀਵਰੇਜ ਦਾ ਮਸਲਾ ਨਹੀਂ, ਸਾਰੇ ਪੰਜਾਬ ਦਾ ਹੀ ਆਹੀ ਹਾਲ ਹੈ। ਢਾਈ ਸਾਲ ਕੰਮ ਨਹੀਂ ਕੀਤਾ ਸਰਕਾਰ ਨੇ। ਜੇ ਕੰਮ ਕੀਤਾ ਹੁੰਦਾ ਤਾਂ ਇਹਨਾਂ ਨੂੰ ਅੱਜ ਜੇਲ੍ਹਾਂ 'ਚੋਂ ਕਾਤਲ ਤੇ ਬਦਮਾਸ਼ ਛੁਡਾ ਕੇ ਲਿਆ ਕੇ ਆਉਣ ਦੀ ਕੀ ਲੋੜ ਸੀ? ਇਹ ਤਾਂ ਬਾਂਹ ਮਰੋੜ ਕੇ ਵੋਟ ਲੈਣਾ ਚਾਹੁੰਦੇ, ਲੋਕਾਂ ਨੂੰ ਡਰਾ ਕੇ ਵੋਟ ਮੰਗੀ ਜਾਂਦੇ ਆ। ਆਹ ਪੰਜਾਬ ਹੈ ਭਗਵੰਤ ਮਾਨ ਜੀ, ਇਸ ਕਿਸਮ ਦੀ ਆ ਤੁਹਾਡੀ ਸੋਚ ਜਿਹੜੀ ਹੈ ਲੋਕਾਂ ਨੇ ਬਰਦਾਸ਼ਤ ਨਹੀਂ ਕਰਨੀ, ਨਾ ਹੀ ਅਰਾਜਕਤਾ ਪੰਜਾਬ ਦੇ ਲੋਕਾਂ ਨੂੰ ਬਰਦਾਸ਼ਤ ਹੈ। ਇਸ ਕਰਕੇ ਆ ਜਿਹੜਾ ਮੌਕਾ ਸ਼ੀਤਲ ਅੰਗੁਰਾਲ ਨੇ ਇੱਕ ਮਿਡ ਟਰਮ ਦੇ ਅੰਦਰ ਆ ਜਿਹੜਾ ਪੋਲ ਆਇਆ ਹੈ, ਸ਼ੀਤਲ ਅੰਗੁਰਾਲ ਨੂੰ ਮੌਕਾ ਦਿਓ। ਤੇ ਸ਼ੀਤਲ ਅੰਗੁਰਾਲ ਦੇ ਰਾਹੀਂ ਇੱਕ ਗੱਲ ਪੰਜਾਬ ਦੇ ਲੋਕਾਂ ਨੇ ਵੀ ਸਮਝ ਲਈ, ਜਲੰਧਰ ਵੈਸਟ ਦੇ ਲੋਕ ਵੀ ਮਹਿਸੂਸ ਕਰ ਰਹੇ ਹੈ ਵੀ ਅਗਰ ਜਲੰਧਰ ਦਾ ਜਾਂ ਪੰਜਾਬ ਦੀ ਕੋਈ ਬਾਂਹ ਫੜ ਸਕਦਾ, ਇਕੱਲੀ ਬੀਜੇਪੀ ਪਾਰਟੀ ਹੀ ਹੈ ਜਿਹੜੀ ਪੰਜਾਬ ਦੀ ਬਾਂਹ ਫੜ ਸਕਦੀ ਹੈ, ਪੰਜਾਬ ਨੂੰ ਗੁੱਡ ਗਵਰਨੈਂਸ ਅਗਰ ਕੋਈ ਦੇ ਸਕਦੀ ਹੈ, ਸਟਰੋਂਗ ਲੀਡਰਸ਼ਿਪ ਬੀਜੇਪੀ ਦੀ ਹੀ ਦੇ ਸਕਦੀ ਹੈ।